ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਲਿੰਕ ਰੋਡਸ ਜਿਹੜੀਆਂ ਨੇ ਉਹਨਾਂ ਦਾ ਉਦਘਾਟਨ ਕਰ ਰਹੇ ਹਾਂ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਅਸੀਂ ਪਿੰਡਾਂ ਨੂੰ ਬਿਹਤਰੀਨ ਸਹੂਲਤਾਂ ਦੇਣੀਆਂ ਨੇ ਔਰ ਜਿਹੜੀ ਆਵਾਜਾਈ ਆ ਇਹਨੂੰ ਬਿਹਤਰ ਬਣਾਉਣਾ ਹੈ, ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਾ ਆਉਣ। ਇਸ ਕਰਕੇ ਉਹਨਾਂ ਨੇ ਪਿਛਲੇ ਦਿਨੀ ਲਗਭਗ ਪੰਜਾਬ ਦੇ ਵਿੱਚ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਾਉਣ ਦਾ ਜਿਹੜਾ ਆ ਉਹ ਐਲਾਨ ਕੀਤਾ ਸੀਗਾ, ਜਿਹਦੇ ਤਹਿਤ ਅਸੀਂ ਵੀ ਆਪਦੇ ਹਲਕੇ ਦੇ ਵਿੱਚ ਡੇ ਬਾਏ ਡੇ ਜਿਹੜੀਆਂ ਨੇ ਲਿੰਕ ਰੋਡਸ ਦਾ ਉਦਘਾਟਨ ਕਰ ਰਹੇ ਹਾਂ। ਅੱਜ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਵਡਾਲੀ ਡੋਗਰਾਂ ਤੋਂ ਲੈ ਕੇ ਮਾਨਾਵਾਲਾ ਤੱਕ, ਮਾਨਾਵਾਲਾ ਤੋਂ ਨੰਗਲ ਦਿਆਲ ਸਿੰਘ, ਮਿਹੋਕਾ ਤੋਂ ਗਾਰਡਨ ਐਨਕਲੇਵ, ਰੱਖ ਦੇਵੀ ਦਾਸਪੁਰਾ ਵਾਲੀ ਸੜਕ ਜਿਹੜੀ ਆ ਅਮਰਕੋਟ ਵਾਲੀ, ਉਹਦਾ ਅਸੀਂ ਉਦਘਾਟਨ ਕਰ ਰਹੇ ਹਾਂ। ਔਰ ਇਹਦੇ ਲਗਭਗ ਛੇ ਕਿਲੋਮੀਟਰ ਦੀਆਂ ਇਹ ਸੜਕਾਂ ਨੇ ਤੇ ਇੱਕ ਕਰੋੜ ਤੇ ਚਾਰ ਲੱਖ ਰੁਪਇਆ ਇਹਦੇ ਉੱਤੇ ਜਿਹੜਾ ਆ ਉਹ ਖਰਚ ਆਉਣਾ ਆ। ਕੰਮ ਅਸੀਂ ਹੁਣ ਤੋਂ ਹੀ ਇਹ ਜਿਹੜਾ ਸ਼ੁਰੂ ਕਰ ਦਿੱਤਾ ਹੈ, ਲਗਭਗ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹ ਕੰਮ ਜਿਹੜਾ ਆ ਉਹ ਕੰਪਲੀਟ ਹੋ ਜਾਊਗਾ ਔਰ ਇਲਾਕੇ ਦੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਬਹੁਤ ਸੌਖ ਜਿਹੜੀ ਆ ਉਹ ਹੋ ਜਾਏਗੀ। ਉਹ ਬੜੇ ਲੰਬੇ ਸਮੇਂ ਦੀ ਇਲਾਕੇ ਦੇ ਲੋਕਾਂ ਦੀ ਮੰਗ ਸੀਗੀ ਇਹਨਾਂ ਸੜਕਾਂ ਨੂੰ ਬਣਾਉਣ ਦੀ, ਸੋ ਅੱਜ ਉਹਨਾਂ ਦੀ ਮੰਗ ਨੂੰ ਜਿਹੜਾ ਉਹ ਬੂਰ ਪਿਆ। ਅੱਜ ਇਹ ਸੜਕਾਂ ਜਿਹੜੀ ਮੰਗ ਸੀਗੀ ਉਹ ਹਕੀਕਤ ਦੇ ਵਿੱਚ ਬਦਲੀ ਆ। ਸੋ ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਵਾਹਿਗੁਰੂ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਹੋਰ ਬਲ ਤੇ ਬੁੱਧੀ ਬਖਸ਼ੇ, ਅਸੀਂ ਲੋਕ ਭਲਾਈ ਦੇ ਹਿੱਤ, ਲੋਕ ਹਿੱਤ ਦੇ ਕਾਰਜ ਜਿਹੜੇ ਆ ਉਹ ਐਵੇਂ ਹੀ ਕਰਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਲਿੰਕ ਰੋਡਸ ਜਿਹੜੀਆਂ ਨੇ ਉਹਨਾਂ ਦਾ ਉਦਘਾਟਨ ਕਰ ਰਹੇ ਹਾਂ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਅਸੀਂ ਪਿੰਡਾਂ ਨੂੰ ਬਿਹਤਰੀਨ ਸਹੂਲਤਾਂ ਦੇਣੀਆਂ ਨੇ ਔਰ ਜਿਹੜੀ ਆਵਾਜਾਈ ਆ ਇਹਨੂੰ ਬਿਹਤਰ ਬਣਾਉਣਾ ਹੈ, ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਾ ਆਉਣ। ਇਸ ਕਰਕੇ ਉਹਨਾਂ ਨੇ ਪਿਛਲੇ ਦਿਨੀ ਲਗਭਗ ਪੰਜਾਬ ਦੇ ਵਿੱਚ ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਾਉਣ ਦਾ ਜਿਹੜਾ ਆ ਉਹ ਐਲਾਨ ਕੀਤਾ ਸੀਗਾ, ਜਿਹਦੇ ਤਹਿਤ ਅਸੀਂ ਵੀ ਆਪਦੇ ਹਲਕੇ ਦੇ ਵਿੱਚ ਡੇ ਬਾਏ ਡੇ ਜਿਹੜੀਆਂ ਨੇ ਲਿੰਕ ਰੋਡਸ ਦਾ ਉਦਘਾਟਨ ਕਰ ਰਹੇ ਹਾਂ। ਅੱਜ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਵਡਾਲੀ ਡੋਗਰਾਂ ਤੋਂ ਲੈ ਕੇ ਮਾਨਾਵਾਲਾ ਤੱਕ, ਮਾਨਾਵਾਲਾ ਤੋਂ ਨੰਗਲ ਦਿਆਲ ਸਿੰਘ ਮਿਹੋਕਾ ਤੋਂ ਗਾਰਡਨ ਐਨਕਲੇਵ, ਰੱਖ ਦੇਵੀ ਦਾਸਪੁਰਾ ਵਾਲੀ ਸੜਕ ਜਿਹੜੀ ਆ ਅਮਰਕੋਟ ਵਾਲੀ, ਉਹਦਾ ਅਸੀਂ ਉਦਘਾਟਨ ਕਰ ਰਹੇ ਹਾਂ ਔਰ ਇਹਦੇ ਲਗਭਗ ਛੇ ਕਿਲੋਮੀਟਰ ਦੀਆਂ ਇਹ ਸੜਕਾਂ ਨੇ ਤੇ ਇੱਕ ਕਰੋੜ ਤੇ ਚਾਰ ਲੱਖ ਰੁਪਇਆ ਇਹਦੇ ਉੱਤੇ ਜਿਹੜਾ ਆ ਉਹ ਖਰਚ ਆਉਣਾ ਆ। ਕੰਮ ਅਸੀਂ ਹੁਣ ਤੋਂ ਹੀ ਇਹ ਜਿਹੜਾ ਸ਼ੁਰੂ ਕਰ ਦਿੱਤਾ ਹੈ। ਲਗਭਗ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹ ਕੰਮ ਜਿਹੜਾ ਆ ਉਹ ਕੰਪਲੀਟ ਹੋ ਜਾਊਗਾ ਔਰ ਇਲਾਕੇ ਦੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਬਹੁਤ ਸੌਖ ਜਿਹੜੀ ਆ ਉਹ ਹੋ ਜਾਏਗੀ। ਉਹ ਬੜੇ ਲੰਬੇ ਸਮੇਂ ਦੀ ਇਲਾਕੇ ਦੇ ਲੋਕਾਂ ਦੀ ਮੰਗ ਸੀਗੀ ਇਹਨਾਂ ਸੜਕਾਂ ਨੂੰ ਬਣਾਉਣ ਦੀ, ਸੋ ਅੱਜ ਉਹਨਾਂ ਦੀ ਮੰਗ ਨੂੰ ਜਿਹੜਾ ਉਹ ਬੂਰ ਪਿਆ। ਅੱਜ ਇਹ ਸੜਕਾਂ ਜਿਹੜੀ ਮੰਗ ਸੀਗੀ ਉਹ ਹਕੀਕਤ ਦੇ ਵਿੱਚ ਬਦਲੀ ਆ। ਸੋ ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਵਾਹਿਗੁਰੂ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਹੋਰ ਬਲ ਤੇ ਬੁੱਧੀ ਬਖਸ਼ੇ, ਅਸੀਂ ਲੋਕ ਭਲਾਈ ਦੇ ਹਿੱਤ, ਲੋਕ ਹਿੱਤ ਦੇ ਕਾਰਜ ਜਿਹੜੇ ਆ ਉਹ ਐਵੇਂ ਹੀ ਕਰਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।